ਲੁੱਚਾ ਬਾਹਮਣ
ਆਹ ਦੇਖੋ ਬਈ, ਟਿੱਬਿਆਂ ਦੇ ਟਿੱਬੇ ਖਾ ਗਈ। ਕਿੰਨੇ ਫੁੱਟ ਉੱਚਾ ਸੀ ਆਹ ਓਏ?
ਅਠਾਰਾਂ।
ਅਠਾਰਾਂ ਫੁੱਟ।
ਹੋਰ
ਥੋੜਾ ਜਿਹਾ ਡਬਲ ਕਰ ਗਿਆ ਤੂੰ। ਹੈ ਤਾਂ ਨੌ ਫੁੱਟ ਸੀਗਾ, ਚੱਲ ਕੋਈ ਨਹੀਂ।
ਨਹੀਂ ਨਹੀਂ, ਥੱਲੋਂ ਤੱਕ ਤਾਂ ਸੋਲਾਂ ਸਤਾਰਾਂ ਫੁੱਟ ਆ। ਉਹ ਦੇਖ ਥੱਲੜਾ ਬੰਨ ਦੇਖ ਕਿੱਥੋਂ ਤੱਕ ਭਾਵੇਂ ਤੈਨੂੰ ਗੱਪ ਤਾਂ ਨਹੀਂ ਮਾਰੀ ਜਾਂਦਾ।
ਅੱਛਾ, ਦੇਖੋ ਬਈ, ਜਿਹੜਾ ਇਹਦਾ ਦੂਸਰਾ ਬਾਣ ਸੀ ਸਤਾਰਾਂ ਅਠਾਰਾਂ ਫੁੱਟ ਆ ਬਾਈ ਕਹਿੰਦਾ। ਤੇ ਆ ਖਾ ਗਈਆਂ ਟਿੱਬੇ, ਕਿੱਥੇ ਛੱਡ ਦਿੰਗਾ। ਕਿਹੜੇ ਰੋਡ ਜੇ ਤੇ ਜਾਈ ਜਾਂਦੀ ਇੰਦਰਜੀਤ ਇਹ? ਉਹ ਭਾਰਤਮਾਲਾ, ਇਹਦੇ ਨਾਲ ਬਣਦਾ ਬਈ ਭਾਰਤਮਾਲਾ।
ਭਾਰਤ ਮਾਲਾ।
ਬਠਿੰਡੇ ਦੇ ਸਾਰੇ ਟਿੱਬੇ ਮੈਨੂੰ ਲੱਗਦਾ ਖਾ ਜਾਣਗੇ ਇਹ। ਆ ਪੋਕ ਲੈਣ ਵੱਜਦੀ ਆ ਓਏ, ਬੜੀ ਭੈੜੀ ਚੀਜ਼ ਆ ਭੈਣ ਇਹਦੀ।
ਹਾਂ,
ਆ ਬਾਈ ਕਹਿੰਦਾ ਮੈਂ ਕਿਹਾ ਇਹ ਚ ਬਾਈ ਕਿੰਨੇ ਟਰਾਲੇ ਪੈ ਜਾਂਦੇ ਆ ਟਰੈਕਟਰ ਵਾਲੇ?
ਟਰਾਲੇ ਦੀ ਗਿਣਤੀ ਗਿਣਤੀ ਨਹੀਂ ਰਹਿੰਦੀ।
ਟਰੈਕਟਰ ਵਾਲੇ ਤਾਂ ਕਹਿੰਦਾ ਇਹ 'ਚ ਅੱਠ ਨੌ ਪੈ ਜਾਂਦੇ ਆ।
ਛੇ, ਹਾਂ, ਛੇ ਸੱਤ ਪੈਂਦੇ ਆਰਾਮ ਨਾਲ।
ਇਹ ਵੱਡੀ ਆ ਕਹਿੰਦਾ ਅੱਠ ਕਿੰਨੇ ਚੱਕਿਆਂ ਵਾਲੀ, ਇੱਕ ਛੋਟੀ ਆ।
ਹਾਂ, ਇਹ ਵੱਡੀ ਹੈ, ਇਹ ਬਾਰੀ ਚੱਕੀ ਆ ਉਹਦਾ।
ਹਾਂ, ਟਰੈ- ਟਰੈਕਟਰ ਨਾਲ ਤਾਂ ਨਹੀਂ ਉੱਥੇ ਮਿੱਟੀ ਪੂਰੀ ਆਉਂਦੀ ਜਿਹੜੇ ਹਿਸਾਬ ਨਾਲ ਹਨਾ।
ਨਾ ਨਾ ਨਾ, ਟਰੈਕਟਰ ਨਾਲ ਕਿੱਥੋਂ ਚੱਕੀ ਦੀ ਸੀ?
ਹਾਂ,
ਟਰੈਕਟਰ ਨਾਲ ਤਾਂ ਆਹ ਡਿੱਬਾ ਹੀ ਭੈਣ ਦਾ, ਘੱਟੋ ਘੱਟ ਭਾਵੇਂ ਵੀਹ ਟਰੈਕਟਰ ਲੱਗੇ ਰਹਿੰਦੇ ਸਾਲ ਭਰ।
ਪਹਿਲਾਂ ਪਹਿਲਾਂ ਤੇਰੇ ਉਹ ਸੀ ਦੋ ਕੁ ਕਿੱਲੇ ਹੀ ਚੱਕੇ ਸੀ ਤੂੰ, ਨਾਲੇ ਕਿੰਨੇ ਟਾਈਮ ਚ ਦੇਖ ਓਏ।
ਹਾਂ, ਦੋ ਢਾਈ ਚੱਕੇ ਸੀ।
ਆ ਮੈਨੂੰ ਤਾਂ ਖੜੀ ਖੜੀ ਯਾਰ ਹੇਠਾਂ ਨੂੰ ਪੰਦਰਾਂ ਵੀਹ ਫੁੱਟ ਚੱਕ ਦੂ ਹਨਾ, ਪੰਦਰਾਂ ਫੁੱਟ।
ਚੱਕ ਸਾਰੇ ਸਾਰੇ ਧੁਰ ਤੱਕ ਲੈ ਜੂ ਜੇ ਲੈ ਕੇ ਜਾਣੀ, ਪਰ ਵੀ ਇਹ ਹੁਣ ਸਾਫ਼ ਹੋ ਜੂ, ਇਹਦੇ ਥੱਲੇ ਤੱਕ ਜਾਓ।
ਹਾਂ ਹਾਂ,
ਉਹ ਚਾਹ ਪੀ ਲੈ ਪੰਡਤਾ, ਉਹ ਪਈ ਆ
ਆਹ ਦੇਖ ਬਈ ਭਾਰਤ ਮਾਲਾ ਰੋਡ ਤੇ ਨਾ ਬਠਿੰਡੇ ਦੇ ਟਿੱਬੇ ਤਾਂ ਛੱਡਦੇ ਨਹੀਂ ਇਹ।
ਬਾਮਣਾ। ਕਿਉਂ ਮੈਂ
ਹੁਣ ਤਾਂ ਲੋਕ ਆਪਦੇ ਖੇਤਾਂ 'ਚੋਂ ਪੈਸੇ ਦੇ ਕੇ ਚੁਕਾਉਂਦੇ ਆ ਮਿੱਟੀ,
ਠੰਡੀ ਨਹੀਂ, ਮਿੰਟ ਪੰਜ ਹੋਏ ਆ ਜੇ, ਫਿਰ ਠੰਡੀ ਹੋਈ ਤੱਤੀ ਕਰਕੇ ਲੈ ਕੇ ਦਊਂ।
ਤੇ ਬਾਅਦ 'ਚੋਂ ਮਿੱਟੀ ਦੇਖਣ ਨੂੰ ਤਰਸਿਆ ਕਰਨਗੇ ਇਹ।
ਵੀਡੀਓ ਬਣਾ ਲੈ
ਜਮਾ ਬਾਲੂ ਰੇਤ ਪਸ਼ੂਆਂ ਹੈ।
ਨਾ, ਆਪਾਂ ਛਡਾਵਾਂਗੇ, ਛਡਾਵਾਂਗੇ ਕਨਾਲ ਡੇਢ ਕਨਾਲ
ਛਡਾਏਗਾ ਇਹ ਪ- ਪਿੰਡ ਵਾਸਤੇ ਕਹਿੰਦਾ ਮੈਂ ਛਡਾਊਂਗਾ, ਕਈ ਵਾਰੀ ਲੋੜ ਲੋੜ ਪੈ ਜਾਂਦੀ ਹੈ ਰੇਤੇ ਰੁੱਤੇ ਦੀ।
ਪਿੰਡ ਵਾਸਤੇ ਨਹੀਂ, ਆਪਦੇ ਘਰ ਵਾਸਤੇ।
ਭਾਂਦਾ ਕਨਾਲ ਤਾਂ ਤੁਹਾਡੇ ਤੋਂ ਅਠਾਰਾਂ ਫੁੱਟ ਚੱਕੀ ਵੀ ਨਹੀਂ ਜਾਣੀ।
ਨਹੀਂ, ਅਠਾਰਾਂ ਨਹੀਂ, ਛੇ ਕੁ ਫੁੱਟ ਚੱਕਾਂਗੇ, ਰੱਖਾਂਗੇ ਇੱਧਰ ਖੁੰਝੇ ਤੇ ਇੱਕ ਰੱਖ ਲਾਂਗੇ ਬਸ, ਇਹ ਵਾਧੂ ਆ।
ਅੱਛਾ ਅੱਛਾ, ਚੱਲ ਸਰੋਂ ਸਰੋਂ ਬੀਜ ਲਿਆ ਕਰੇਗਾ।
ਨਾ ਲੋੜ ਹੀ ਨਹੀਂ, ਉਹ ਲਾ ਕੇ ਤੇ ਉਹ ਕਰ ਲਿਆ।
ਹਾਂ, ਝਰੀ ਲਾ ਕੇ ਰੱਖੀ, ਉਹ ਲੈ ਜਾ ਕਰੂ ਕਈ ਵਾਰੀ ਹਨਾ।
ਨਾ ਚੀਰੀ ਨਹੀਂ ਲਾਉਂਦੇ ਬਈ,
ਭਾਂਦਾ ਕੰਘਾਂ ਨਾਲ ਲੈ ਜਾ ਕਰਨਗੇ ਲੋਕ, ਵੇਚਿਆ ਕਰਾਂਗੇ ਕਦੇ ਬਰੇਤੀ ਵਾਂਗੂ।
ਨਾ ਨਾ, ਉਹ ਰੱਖਾਂਗੇ ਵੀ ਕਈ ਵਾਰੀ ਭਰਤ ਭੁਰਤਾ ਵੇਚਿਆ ਕਰ। ਹਾਂ,
ਤੇ ਹੁਣ ਵੇਚ ਲੈ, ਹੁਣ ਭੈਣਾਂ ਕੋਲੋਂ ਪੈਸੇ ਦੇ ਕੇ ਚ-
ਹੁਣ ਲੈਂਦੇ ਨਹੀਂ।
ਹੁਣ ਦੇਖ ਲਓ ਬਾਈ, ਕੋਲੋਂ ਪੈਸੇ ਦੇ ਕੇ ਚੁਕਾਈ ਹੈ ਕਹਿੰਦਾ, ਤੇ ਉਹਨਾਂ ਨੂੰ ਮਿੱਟੀ ਮਿਲਦੀ ਨਹੀਂ ਰੋਡ ਵਾਲਿਆਂ ਨੂੰ।
ਕਿਉਂ ਨਹੀਂ ਮਿਲਦੀ? ਵਾਧੂ ਮਿੰਟ ਪਿਆ।
ਵਾਧੂ ਮਿੱਟ ਪਿਆ ਹੁਣ ਤੱਕ ਬਾਈ ਕਹਿੰਦਾ ਬਠਿੰਡੇ 'ਚ।
ਹਾਂ, ਜਿੰਦੀ ਗੱਲ ਆ, ਕੋਈ ਮਰਜ਼ੀ ਹੈ।
ਬਸ ਆਹੀ ਟਾਈਮ ਆ ਕਹਿੰਦਾ ਜੇ ਚੱਕੀ ਜਾਵੇ। ਅੱਗੇ ਕਹਿੰਦਾ ਬਜ਼ੁਰਗ ਕਿੰਨੀਆਂ ਪੀੜ੍ਹੀਆਂ ਲੰਘ ਗਈਆਂ ਸਾਡੀਆਂ ਤਾਂ ਟਿੱਬੇ ਕਹਿੰਦਾ ਚੱਕੇ ਨਹੀਂ ਜਾਣੇ ਸੀ, ਐਂ ਕਹਿੰਦੇ ਸੀ।
ਇਹ ਤੋਂ ਬਾਅਦ ਨਹੀਂ
ਗੱਲ ਕਰ ਹੁਣ ਖਾਂਗਾ ਕੋਪ ਲੈਣਾ ਕਿ ਪੋਕ ਲੈਣਾ ਕੀ ਆ ਇਹ? ਆਹ ਬੜੀ ਚੰਦਰੀ ਆ।
ਲੈ ਵਾ ਤੇ ਵੀਡੀਓ ਬਣਾਈ ਜਾਂਦਾ।
ਨਾ ਨਾ, ਹਾਂ ਦੇਖੋ ਬਈ, ਭੈਣ ਦਾ ਦੂਜੀ ਜੇਸੀਬੀ ਤੋਂ ਬੜਾ ਵੱਡਾ ਕੰਮ ਹੈ ਇਹਦਾ ਹਨਾ ਯਾਰ।
ਹਾਂ, ਜੇਸੀਬੀ ਤਾਂ ਭਰਦੀ ਵੀ ਨਹੀਂ ਇਹਨੂੰ, ਉਹਦੀ ਲੱਤ ਜੀ ਨਹੀਂ ਜਾਂਦੀ ਉੱਤੋਂ ਤੱਕ।
ਅੱਛਾ, ਕਿ ਛੋਟੀ ਰਹਿ ਜਾਂਦੀ ਹੈ ਨਾ।
ਹੋਰ ਉਹ ਛੋਟੀ ਆ ਇਹ ਤਾਂ, ਹੁਣ ਘੱਟੋ ਘੱਟ ਤਿੰਨ ਚਾਰ ਫੁੱਟ ਤਾਂ ਉੱਤੇ ਕੱਢ ਦੂ।
ਹਾਂ,
ਇਹ ਤੋਂ ਕਿ ਵੀ ਵੱਡੀ ਆ ਮਸ਼ੀਨਾਂ, ਨੌ ਸੌ ਛੱਬੀ, ਇਹਦਾ ਇੱਕ ਸਾਰੀ ਦੋ ਸੌ ਵੀਹ ਆ।
ਅੱਛਾ
ਹਾਂ, ਉਹ ਤਾਂ ਇੱਕ ਮਿੰਟ ਹੀ ਲਾਉਂਦੀ ਆ, ਚਾਰ ਮਿੰਟ ਲਾਉਂਦੀ ਆ ਭਰਨ ਤੇ।
ਅੱਛਾ ਪਾ-
ਹੋਰ ਇਹ ਤਾਂ ਉਹ ਭੇਜੀ ਨਹੀਂ, ਉਹ ਦੋਨਾਂ ਜਿੰਨਾ ਇੱਕ ਕਰਦੀ ਆ।
ਅੱਛਾ ਕੱਲੀ ਨਹੀਂ, ਠੀਕ ਆ ਯਾਰ।
ਹਾਂ, ਇਹਦੇ ਚ ਵੀਹ ਪੈਂਦੇ
ਵੀਹ ਬਕਟਾਂ ਪੈਂਦੀਆਂ ਟਰੱਕ 'ਚ।
ਤੇ ਟਰਾਲੀ ਦੇ ਤਿੰਨ ਪੈਣਗੀਆਂ, ਟਰਾਲੀ ਦੇ ਤਿੰਨ ਪੈਣਗੀਆਂ।
ਅੱਛਾ, ਇਹ ਚ ਸਤਾਈ ਅਠਾਈ ਬਾਗਟਾਂ ਪੈ ਜਾਂਦੀਆਂ।
ਟਰਾਲੀ ਆ ਨਾ, ਘੱਟ ਤੋਂ ਘੱਟ ਅੱਠ ਟਰਾਲੀਆਂ ਚਾਹੀਦੀਆਂ, ਅੱਠ ਨੌ।
ਅੱਠ ਨੌ ਟਰਾਲੇ ਬਾਈ ਕਹਿੰਦਾ ਟਰੈਕਟਰ ਵਾਲੇ ਇਹਦੇ ਚ ਪੈ ਜਾਂਦੇ ਆ।
ਆ ਗਿਣੀ ਜਾਈ ਬਾਟਾ ਗਿਣੀ ਦਿੱਤੀ ਬਾਟਾ ਗਿਣੀ ਜੀ ਵੀਡੀਓ ਬਣਾਉਣਾ ਮੈਂ ਗਿਣੀ ਬਾਟਾ ਗਿਣੀ ਦਿੱਤੀ।
ਬਾਈ ਕਹਿੰਦਾ ਜਿਹੜੇ ਟਰੈਕਟਰ ਵਾਲੇ ਆ ਗਿਆਰਾਂ ਸਾਢੇ ਛੇ ਫੁੱਟ ਵਾਲੇ ਟਰਾਲੇ, ਆਹ ਗੱਡੀ 'ਚ ਅੱਠ ਤੋਂ ਨੌ ਟਰਾਲੇ ਪੈ ਜਾਂਦੇ ਆ। ਬਾਈ ਕਹਿੰਦਾ ਬਾਗਟੀ ਬਾਲੀ ਡਬਲ ਆ ਇਹਦੀ।
ਐ ਮੈਂ ਆਉਂਗਾ ਤਾਂ ਆਣਾ ਤਾਂ ਆਇਆ ਮੈਂ ਭਰਾ ਕੋਲ ਯਾਰ।
ਦੇਖ, ਇੱਕ ਟਰਾਲੀ ਲਈ ਆਉਂਦੀ ਆ ਬਾਗਟ 'ਚ, ਮੈਨੂੰ ਤਾਂ ਐਂ ਲੱਗਦਾ ਯਾਰ।
ਆਇਆ ਥੱਲੇ, ਆਇਆ ਥੱਲੇ, ਚਾਹ ਪੀ ਜਾ, ਚਾਹ ਪੀ ਜਾਣੀ।
ਹੈਂ ਓਏ?
ਚੱਲ ਆ ਥੱਲੇ ਆ ਲੈ ਕੇ।
ਜੇਸੀਬੀ ਦੀ ਬਾਗਟ ਤੋਂ ਤਾਂ ਇਹਦੀ ਬਾਗਟੀ ਬਾਲੀ ਵੱਡੀ ਆ ਇੰਦਰਜੀਤ ਓਏ।
ਸਾਰੇ ਘੁੰਮਿਆ।
ਓਏ, ਗਾਲਾਂ ਨਹੀਂ ਕੱਢਣੀਆਂ ਭਾਂਦਾ ਮਿੱਟੀ ਚੱਕੀ ਇਹਨਾਂ ਨਾਲੇ।
ਤੇਰੇ ਕਰਕੇ ਘੁੰਮਿਆ ਸਾਰਾ। ਮੈਂ ਜਾ ਮੇਰਾ ਭਰਾ ਨਾ ਕਰ, ਤੇਰਾ ਕਰ ਯਾਰ।
ਦੇਖੋ ਬਾਈ, ਵਾਕਈ ਬਾਗਟ ਬਾਲੀ ਡਬਲ ਆ। ਇਹ ਭਾਰਤਮਾਲਾ ਰੋਡ ਵਾਸਤੇ ਜਾਂਦਾ ਮਿੱਟ ਇੱਥੋਂ ਬਾਈ। ਆਹ ਦੇਖੋ, ਖਾ ਗਈ ਟਿੱਬਿਆਂ ਦੇ ਟਿੱਬੇ, ਕਿੱਥੇ ਛੱਡ ਦਵਾਂ। ਉਹ ਆਉਂਦਾ ਦੇਖ ਲੈ, ਆਹ ਪਤੰਦਰ ਸਟੰਟ ਹੀ ਕਰੀ ਜਾਂਦਾ ਆ, ਝੂਟੇ ਲਈ ਜਾਂਦਾ ਉਹ ਚੰਡੋਲ ਤੇ। ਆਹ ਦੇਖੋ ਲੈ, ਖਾਲੀ ਦੀ।